ਖੰਨਾ ਪੁਲਿਸ ਨੇ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਤੇ ਢਾਬੇ ਦੀ ਆੜ 'ਚ ਜੂਆ ਖੇਡਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਖੰਨਾ, ਪਟਿਆਲਾ, ਸਰਹੰਦ, ਲੁਧਿਆਣਾ ਆਦਿ ਸ਼ਹਿਰਾਂ ਤੋਂ ਲੋਕ ਢਾਬੇ ਤੇ ਆ ਕੇ ਜੂਆ ਖੇਡਦੇ ਸਨ। ਖੰਨਾ ਪੁਲਿਸ ਨੇ ਦੇਰ ਰਾਤ ਜੀਟੀ ਰੋਡ ਤੇ ਲਿਬੜਾ ਨੇੜੇ ਸਥਿਤ ਬਲਦੇਵ ਢਾਬੇ ਤੇ ਛਾਪਾ ਮਾਰ ਕੇ 21 ਜੂਏਬਾਜ਼ਾਂ ਨੂੰ ਕਾਬੂ ਕੀਤਾ ਹੈ। ਜੂਏਬਾਜ਼ਾਂ ਦੇ ਕਬਜ਼ੇ ਤੋਂ 8,56,580 ਰੁਪਏ ਬਰਾਮਦ ਕੀਤੇ ਗਏ ਹਨ। ਬਲਦੇਵ ਢਾਬੇ ਦੇ ਮਾਲਕ ਖਿਲਾਫ ਪਹਿਲਾਂ ਵੀ ਜੂਏ ਦਾ ਕੇਸ ਦਰਜ ਹੈ। ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਦੇਰ ਰਾਤ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਢਾਬੇ ਦਾ ਮਾਲਕ ਢਾਬੇ ਦੀ ਆੜ ਵਿੱਚ ਜੂਏ ਦਾ ਧੰਦਾ ਚਲਾਉਂਦਾ ਹੈ, ਉਹ ਆਪ ਵੀ ਜੂਏ ਦਾ ਆਦੀ ਹੈ। ਸੂਚਨਾ ਦੇ ਆਧਾਰ ਤੇ ਪੁਲਿਸ ਨੇ ਢਾਬੇ ਤੇ ਛਾਪਾ ਮਾਰ ਕੇ 21 ਜੁਆਰੀਆਂ ਨੂੰ ਕਾਬੂ ਕੀਤਾ ਹੈ, ਜਦਕਿ ਕੁੱਲ 23 ਜੂਏਬਾਜ਼ਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਜੀ, ਕੱਲ ਰਾਤ ਨੂੰ ਸਾਡੀ ਜਿਹੜੀ ਖੰਨਾ ਪੁਲਿਸ ਦੀ ਟੀਮ ਹੈ, ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾਹ ਮਿਲਦੀ ਹੈ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ। ਉਸੇ ਦੇ ਤਹਿਤ ਜੀ ਕੱਲ ਸਾਡੀ ਖੰਨਾ police team under the supervision of SPD Pragya Jain madam, DSP Khanna Rajesh, ਸਾਡਾ incharge technical cell sub inspector Simranjeet ਔਰ ਐਸਐਚਓ ਸਦਰ ਇੰਸਪੈਕਟਰ ਦਵਿੰਦਰ, ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਢਾਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੂ, ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ, 20-21 ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਢਾਬਾ ਹੈ ਉਹਦਾ, ਬਲਦੇਵ ਢਾਬਾ, ਉਹਦੇ 'ਚ ਦੜਾ ਸੱਟਾ ਵੱਡੇ ਪੱਧਰ ਤੇ ਜੂਆ ਖੇਡਣ ਦੇ ਆਦੀ ਹਨ ਤੇ ਕੱਲ ਵੀ ਇਨਫੋਰਮੇਸ਼ਨ ਸੀਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤਾਂ ਤੁਹਾਨੂੰ ਵੱਡੀ ਰਿਕਵਰੀ ਹੋਏਗੀ। ਸੇ ਉਸ ਦੇ ਬਿਹਾਫ ਤੇ ਅਸੀਂ ਥਾਣਾ ਸਦਰ 'ਚ FIR number 250 ਕੱਲ ਰਾਤ ਨੂੰ 13 ਗੈਂਬਲਿੰਗ ਐਕਟ ਲੌਜ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ। ਉੱਥੇ ਸਾਨੂੰ ਮੌਕੇ ਤੇ 22, 21 ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ, ਜਿਹਦੇ 'ਚ ਗੁਰਪ੍ਰੀਤ ਸਿੰਘ ਜਿਹੜਾ ਢਾਬੇ ਦਾ ਮਾਲਕ ਹੈ ਔਰ ਕਸ਼ਿਸ਼ ਕੁਮਾਰ ਉਰਫ ਮੋਨੂ, ਇਹਨਾਂ ਤੋਂ ਇਹ ਫਰਾਰ ਹੈ। ਬਾਕੀ ਅਸੀਂ 21 ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ 8,56,580 ਰੁਪਏ ਦੀ ਰਿਕਵਰੀ ਹੋਈ ਹੈ। ਔਰ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਢਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ 29 ਇਸੇ ਸਾਲ 12 ਫੈਬਰੂਅਰੀ ਨੂੰ ਵੀ ਗੈਂਬਲਿੰਗ ਐਕਟ ਦੇ ਅਧੀਨ ਹੀ ਦਰਜ ਕੀਤਾ ਗਿਆ ਸੀ, ਜਿਹਦੇ 'ਚ 68,000 ਦੀ ਰਿਕਵਰੀ ਸੀ। ਔਰ ਬਹੁਤ ਜਲਦੀ ਅਸੀਂ ਇਹਨਾਂ ਦੋਨਾਂ ਨੂੰ ਵੀ ਫੜ ਲਾਂਗੇ ਐਂਡ I will ensure ਕਿ ਐਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ। And I will also seek explanation ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਢਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ, this is a very bad ਮਤਲਬ ਇਹਨਾਂ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ, ਇਹ ਮੈਂ ਸੈਪਰੇਟਲੀ ਚੈੱਕ ਕਰਾਂਗੀ, but at the same time ਜਿਹੜੀ ਟੀਮ ਨੇ ਸਾਡੀ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਹੈ, ਉਹਦੇ ਲਈ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਔਰ ਉਹਨਾਂ ਨੇ ਵਧੀਆ ਸ਼ਲਾਘਾਯੋਗ ਕੰਮ ਕੀਤਾ।
ਤੇ ਮੈਮ, ਜਿਹੜੇ ਉੱਥੇ ਪਕੜੇ ਗਏ ਨੇ ਬੰਦੇ, ਉਹਨਾਂ ਤੇ ਵੀ ਪਹਿਲਾਂ ਪਰਚੇ ਦਰਜ ਨੇ?
ਨਹੀਂ ਜੀ, ਇਹਨਾਂ ਦਾ ਅਸੀਂ ਰਿਕਾਰਡ ਕਢਾਇਆ ਹੈ। ਇਹਦੇ 'ਚ ਸਿਰਫ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਬਲਦੇਵ ਢਾਬੇ ਦੇ ਮਾਲਕ ਤੇ ਪਰਚਾ ਹੈ। ਬਾਕੀ I think ਇਹ ਸਾਰੇ ਬਿਜ਼ਨਸਮੈਨ, ਸਮਾਲ ਟਾਈਮ ਟਾਈਪ ਹੈਗੇ।
ਮੈਮ, ਕੋਈ ਸੀਕ੍ਰੇਟ ਰੂਮ ਬਣਾਇਆ ਸੀਗਾ ਜਾਂ ਹਾਲ ਦੇ ਵਿੱਚ ਬੈਠ ਕੇ ਖਿਡਾਉਂਦਾ ਸੀ ਜੀ ਇਹ?
ਤੇ ਗੌਰਮੈਂਟ EMPLOYEE ਵੀ ਹੈਗਾ ਇਹਨਾਂ ਦੇ ਵਿੱਚ?
ਇਹ ਜੀ ਕੱਲ੍ਹ ਜਿਹੜਾ ਸਾਡਾ ਰੇਡ ਹੋਇਆ, ਉਹਦੇ 'ਚ ਪਤਾ ਲੱਗਿਆ ਕਿ ਉੱਪਰ ਇਹਨੇ ਕਮਰਾ ਇੱਕ ਬਣਾਇਆ ਹੋਇਆ ਢਾਬੇ 'ਚ। ਇਹ ਨਹੀਂ ਕਿ ਢਾਬੇ 'ਚ ਜਿੱਥੇ ਲੋਕੀ ਖਾਣਾ ਖਾਂਦੇ ਉੱਥੇ ਤਾਂ ਨਹੀਂ, ਬਟ ਇੱਕ ਇਹਨੇ ਕਮਰਾ ਸ਼ਾਇਦ ਉੱਪਰ ਬਣਾਇਆ ਹੋਇਆ ਸੀ ਜਿੱਥੇ ਸਾਨੂੰ ਇਹ ਰਿਕਵਰੀ ਹੋਈ।
ਜਿਨ੍ਹਾਂ ਦੀ ਗ੍ਰਿਫਤਾਰੀ ਹੋਈ, ਕੋਈ ਗੌਰਮੈਂਟ EMPLOYEE ਵੀ ਹੈਗਾ ਇਹਨਾਂ ਦੇ ਵਿੱਚ?
ਜੀ, ਹਲੇ ਤਾਂ ਮੇਰੇ ਲਈ ਬਹੁਤ ਜਲਦੀ ਦੱਸਣਾ ਹੈ। ਟੋਟਲ ਇਹ 21 ਬੰਦੇ ਹੈ, ਬਟ ਗਵਰਨਮੈਂਟ EMPLOYEE ਕੋਈ ਹੈ ਜਾਂ ਨਹੀਂ, ਇਹ ਮੈਂ ਤੁਹਾਨੂੰ ਥੋੜ੍ਹਾ ਦੱਸ ਦਾਂਗੀ। ਇਨੀਸ਼ੀਅਲੀ ਨਹੀਂ ਮੇਰੀ ਨੌਲੇਜ।
ਇਹ ਜਗ੍ਹਾ ਪ੍ਰੋਵਾਈਡ ਕਰਦਾ ਸੀ ਜਾਂ ਆਪ ਵੀ ਖੇਡਦੇ ਸੀ ਜਿਹੜੇ ਮਾਲਕ ਆ ਜੀ?
This is also I am not aware, but definitely ਕਿਉਂਕਿ ਇਹਦੇ ਤੇ ਸੈਕਿੰਡ ਪਰਚਾ ਹੈ ਸੇਮ ਐਕਟ 'ਚ ਤੇ ਮਾਲਕ ਹੈ ਉਹ ਢਾਬੇ ਦਾ, ਤੇ ਕੀ ਪਤਾ ਕਰਦਾ ਹੋਏ, ਬਟ ਪ੍ਰੋਵਾਈਡ ਤਾਂ ਕਰਦਾ ਹੀ ਹੈ ਜਗ੍ਹਾ।